ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਸ੍ਰੀ Guru Granth Sahib ਮਹਾਰਾਜ ਦੀ ਕਿਰਪਾ ਕੇ ਸਦਕਾ ਜੋ ਸਾਲਾਨਾ ਦਸਤਾਰ ਮੁਕਾਬਲਾ ਸਰਦਾਰ ਅਮਰਜੀਤ ਸਿੰਘ ਨਿਮਾਣਾ ਅਤੇ NRI ਵੀਰ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੁਕਾਬਲੇ ਦੇ ਵਿੱਚ ਸਾਡੇ ਕੋਲੋਂ ਲੁਧਿਆਣਾ, ਚੰਡੀਗੜ੍ਹ, ਗੁਰਦਾਸਪੁਰ ਅਤੇ ਗੁਰਦਾਸਪੁਰ ਦੇ ਲਾਗਲੇ ਪਿੰਡਾਂ ਤੋਂ ਕਾਫੀ ਬੱਚੇ ਪਹੁੰਚੇ ਨੇ। ਇਸ ਮੁਕਾਬਲੇ ਦੇ ਵਿੱਚ ਤਕਰੀਬਨ 50 ਤੋਂ ਪਲੱਸ ਬੱਚੇ ਪਹੁੰਚੇ, ਜਿਨ੍ਹਾਂ ਵਿੱਚੋਂ ਸਾਰੇ ਬੱਚਿਆਂ ਨੂੰ ਵਿਸ਼ੇਸ਼ ਤੌਰ 'ਤੇ ਸਨਮਾਨਿਤ ਕੀਤਾ ਗਿਆ। ਔਰ ਇਹ ਜਿਹੜੇ ਮੁਕਾਬਲੇ ਕਰਵਾਏ ਗਏ ਨੇ, ਇਹ ਸਾਡਾ ਜੋ ਮੁੱਖ ਉਦੇਸ਼ ਇਹ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸੋਹਣੀਆਂ ਦਸਤਾਰਾਂ ਤੇ ਸੋਹਣਾ ਪੰਜਾਬ ਬਣਾਉਣਾ ਚਾਹੁੰਦੇ ਹਾਂ। ਔਰ ਸਾਡਾ ਮੇਨ ਟਾਰਗੇਟ ਇਹ ਵੀ ਹੈ ਕਿ ਜੋ ਨਸ਼ਿਆਂ ਦੇ ਪੰਜਾਬ ਦੇ ਹੜ੍ਹ ਵਗ ਰਹੇ ਨੇ, ਸਾਡਾ ਮੇਨ ਟਾਰਗੇਟ ਇਹੀ ਸੀ, ਸਾਡੀ ਸਰਦਾਰ ਅਮਰਜੀਤ ਨਿਮਾਣਾ ਉਹਨਾਂ ਦਾ ਮੇਨ ਟਾਰਗੇਟ ਇਹੀ ਸੀ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਕਿਵੇਂ ਸਾਂਭਣਾ ਤੇ ਕਿਵੇਂ ਆਪਾਂ ਉਹ ਪੀੜ੍ਹੀ ਨੂੰ ਅੱਗੇ ਵਧਾ ਸਕਦੇ ਹਾਂ। ਸੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਉਹ ਚੜ੍ਹਦੀ ਕਲਾ ਦੇ ਨਾਲ ਸਮਾਗਮਾਂ ਦੀ ਸਮਾਪਤੀ ਹੋਈ ਹੈ। ਇਸ ਸਮਾਗਮਾਂ ਦੇ ਵਿੱਚ ਸਾਡੇ ਕੋਲ ਬਹੁਤ ਦੂਰ ਦੂਰ ਬੱਚੇ ਪਹੁੰਚੇ, ਜਿਨ੍ਹਾਂ ਦੇ ਵਿੱਚ ਬੱਚਿਆਂ ਨੇ ਸੋਹਣੀਆਂ ਦਸਤਾਰਾਂ ਸਜਾਈਆਂ ਔਰ ਸਰਦਾਰ ਅਮਰਜੀਤ ਨਿਮਾਣਾ ਜੀ ਵੱਲੋਂ ਬੱਚਿਆਂ ਨੂੰ ਮੈਡਲ ਦੇ ਕਰਕੇ ਔਰ ਕੈਸ਼ ਪ੍ਰਾਈਜ਼ ਦਾ ਸਨਮਾਨਿਤ ਕੀਤਾ ਗਿਆ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਗੁਰਜੀਤ ਸਿੰਘ ਜੀ, ਇੱਥੋਂ ਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਜਿਨ੍ਹਾਂ ਨੇ ਸਾਡਾ ਵਿਸ਼ੇਸ਼ ਸਹਿਯੋਗ ਕੀਤਾ ਔਰ ਬਹੁਤ ਵਧੀਆ ਉਪਰਾਲੇ ਦੇ ਨਾਲ ਇਹ ਜਿਹੜਾ ਕੰਪੀਟੀਸ਼ਨ ਦੀ ਸਮਾਪਤੀ ਹੋਈ ਹੈ। ਔਰ ਸਾਰੀ ਟੀਮ ਦਾ ਧੰਨਵਾਦ ਹੈ। ਧੰਨਵਾਦ ਸਤਿਗੁਰੂ ਸ੍ਰੀ Guru Granth Sahib ਮਹਾਰਾਜ ਜੀ ਦਾ, ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਦਸਤਾਰ ਮੁਕਾਬਲੇ ਸਮਾਪਤੀ। ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਔਰ ਇੰਟਰਨੈਸ਼ਨਲ ਲੈਵਲ 'ਤੇ ਇਹ ਸਮਾਗਮ ਕਰਵਾਏ ਜਾਣ, ਤਾਂ ਜੋ ਅਸੀਂ ਘਰ ਘਰ ਦੇ ਵਿੱਚ ਹਰ ਸਿੱਖ ਦੇ ਉੱਤੇ ਸੋਹਣੀ ਦਸਤਾਰ ਹੋਵੇ ਤੇ ਗੁਰੂ ਕਲਗੀਧਰ ਮਹਾਰਾਜ ਜੀ ਦਾ ਉਪਦੇਸ਼ ਅਸੀਂ ਪਹੁੰਚਾ ਸਕੀਏ।
ਅੱਗੇ ਜਦੋਂ ਉਹਨਾਂ ਨੂੰ ਦਸਤਾਰ ਮੁਕਾਬਲੇ ਹੋਣਗੇ ਜਾਂ ਉਹਨਾਂ ਨੂੰ ਸ਼ੌਂਕ ਹੋਏਗਾ ਦਸਤਾਰ ਬੰਨ੍ਹਣ ਦਾ?
ਵੀਰ ਜੀ, ਅਸੀਂ ਚਾਹੁੰਦੇ ਹਾਂ ਵੀ ਬੱਚਿਆਂ ਨੂੰ ਜਿੱਥੇ ਦਸਤਾਰ ਦੇ ਮੁਕਾਬਲੇ ਕਰਵਾਏ ਜਾਂਦੇ ਨੇ, ਅਸੀਂ ਇਹਨਾਂ ਦੇ ਨਾਲ ਬੱਚਿਆਂ ਨੂੰ ਗੁਰਮਤਿ ਦੀਆਂ ਕਲਾਸਾਂ, ਸਰਦਾਰ ਅਮਰਜੀਤ ਸਿੰਘ ਨਿਮਾਣਾ ਵੱਲੋਂ ਉਹ ਦਸਤਾਰ ਸਜਾਉਣ ਦੀਆਂ ਕਲਾਸਾਂ ਲਾਉਂਦੇ ਨੇ।
ਤੇ ਬਹੁਤ ਕੁਛ ਸਿੱਖਣ ਨੂੰ ਮਿਲਿਆ। ਇੰਨੇ ਇੰਨੇ ਸੋਹਣੇ ਬੱਚਿਆਂ ਨੇ ਦਸਤਾਰਾਂ ਬੰਨੀਆਂ, ਬੜਾ ਵਧੀਆ ਹੋਇਆ ਕਿ ਜਿੱਦਾਂ ਬਹੁਤ ਵਧੀਆ ਕੀਤਾ ਕਮੇਟੀ ਮੈਂਬਰਾਂ ਨੇ, ਬਹੁਤ ਵਧੀਆ ਕੀਤਾ। ਬਹੁਤ ਕੰਫੀਡੈਂਸ ਹੁੰਦਾ ਕਿ ਉਹਨਾਂ ਨੇ ਦੱਸਿਆ ਕਿ ਸਿੱਖ ਇਤਿਹਾਸ ਦਾ, ਸਿੱਖ ਇਤਿਹਾਸ ਬਾਰੇ ਨੌਲੇਜ ਹੋਈ, ਉਹਦਾ ਪਤਾ ਲੱਗਾ ਕਿ ਨਿਤਨੇਮ ਕਰਨਾ ਚਾਹੀਦਾ, ਸਾਰਿਆਂ ਨੂੰ ਬਾਣੀ ਪੜ੍ਹਨੀ ਚਾਹੀਦੀ ਆ। ਹਾਂਜੀ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਕੀ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ, ਨਿਤਨੇਮ ਕਰੋ, ਬਾਣੀ ਪੜ੍ਹੋ ਤੇ ਚੰਗੀਆਂ ਆਦਤਾਂ ਸਿੱਖੋ ਤੇ ਮੁਕਾਬਲਿਆਂ 'ਚ ਹਿੱਸਾ ਲਓ।
ਮੈਨੂੰ ਬਹੁਤ ਵਧੀਆ ਲੱਗਿਆ ਜੀ। ਮੈਂ ਆਸ ਕਰਦਾ ਵੀ ਇਵੇਂ ਦੇ ਮੁਕਾਬਲੇ ਹੋਰ ਹੁੰਦੇ ਰਹਿਣ ਅਤੇ ਮੇਰੇ ਨਾਲ ਮੇਰੇ ਸਾਥੀ ਵੀ ਆਏ ਨੇ, ਇਹਨਾਂ ਨੂੰ ਵੀ ਬਹੁਤ ਕੁਛ ਸਿੱਖਣ ਨੂੰ ਮਿਲਿਆ। ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਬਹੁਤ ਵਧੀਆ ਲੱਗਾ ਅਤੇ ਮੇਰੇ ਨਾਲ ਮੇਰੇ ਫਰੈਂਡ ਸਾਥੀ ਵੀ ਆਏ ਨੇ ਅਤੇ ਇੱਥੇ ਆ ਕੇ ਸਾਨੂੰ ਬਹੁਤ ਵਧੀਆ ਲੱਗਾ ਅਤੇ ਮੈਂ ਚਾਹੁੰਦਾ ਹਾਂ ਕਿ ਐਸੇ ਦਸਤਾਰ ਮੁਕਾਬਲੇ ਹੁੰਦੇ ਰਹਿਣ ਅਤੇ
ਤੁਹਾਨੂੰ ਹੋਰ ਵੀ ਕੁਝ ਸਿੱਖਣ ਨੂੰ ਮਿਲਦਾ?
ਹਾਂਜੀ, ਬਹੁਤ ਇਸ ਨਾਲੇ ਸਾਰਿਆਂ ਨੂੰ ਬਹੁਤ ਸਾਰਾ ਕੁਝ ਸਿੱਖਣ ਨੂੰ ਮਿਲਦਾ ਹੈ ਅਤੇ ਹਾਂਜੀ, ਅੱਗੇ ਤਾਂ ਅਸੀਂ ਇਹੀ ਚਾਹੁੰਦੇ ਹਾਂ ਕਿ ਅੱਗੇ ਤੋਂ ਵੀ ਇਹ ਮੁਕਾਬਲੇ ਹੁੰਦੇ ਰਹਿਣ ਅਤੇ ਸਾਰੇ ਵੀਰ ਪਾਰਟੀਸਪੇਟ ਕਰਨ।
ਅੱਗੇ ਵੀ ਭਾਗ ਲਓਗੇ ਇੱਦਾਂ ਦੇ ਮੁਕਾਬਲੇ?